ਇੱਕ ਤਸਕਰੀ ਦੀ ਕਾਰਵਾਈ ਨੇ ਨਾਇਆਗਰਾ ਨਦੀ ਦੇ ਪਾਰ ਕੈਨੇਡਾ ਤੋਂ ਨਿਊਯਾਰਕ ਵਿੱਚ ਨਦੀ ਦੇ ਨਾਲ ਇੱਕ ਨਵੇਂ ਖਰੀਦੇ ਛੇ ਲੱਖ ਤੀਹ ਹਜ਼ਾਰ ਯੂਐਸ ਡਾਲਰ ਦੇ ਘਰ ਨੂੰ ਡ੍ਰੌਪ ਪੁਆਇੰਟ ਵਜੋਂ ਵਰਤ ਕੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਲਈ ਡਰੋਨ ਦੀ ਵਰਤੋਂ ਕੀਤੀ, ਜਿਸ ਦਾ ਖੁਲਾਸਾ ਇਸ ਹਫ਼ਤੇ ਅਨਸੀਲ ਕੀਤੀ ਗਈ ਇੱਕ ਅਪਰਾਧਿਕ ਸ਼ਿਕਾਇਤ ਵਿੱਚ ਕੀਤਾ ਗਿਆ ਹੈ। ਰਿਪੋਰਟ ਮੁਤਾਬਕ ਇਸ ਮਾਮਲੇ ਵਿੱਚ ਸਤੰਬਰ ਦੋ ਹਜ਼ਾਰ ਬਾਈ ਵਿੱਚ ਸ਼ੁਰੂ ਹੋਈ ਇੱਕ ਜਾਂਚ ਤੋਂ ਬਾਅਦ ਇੱਕ ਵਿਅਕਤੀ ਨੂੰ ਦੋਸ਼ੀ ਮੰਨਿਆ ਗਿਆ ਅਤੇ ਦੋ ਹੋਰਾਂ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦਾ ਪਤਾ ਉਦੋਂ ਲੱਗਿਆ ਜਦੋਂ U S border patrol agents ਨੇ ਇੱਕ ਡਰੋਨ ਨੂੰ ਯੂਐਸ ਦੀ ਸਰਹੱਦ ਦੇ ਉੱਪਰਲੇ ਇਲਾਕੇ ਤੋਂ ਇੱਕ ਓਨਟਾਰੀਓ ਵਾਈਨਰੀ ਦੇ ਆਸ-ਪਾਸ ਅਤੇ ਪਿੱਛੇ ਤੱਕ ਰਾਤ ਭਰ ਦੀ ਯਾਤਰਾ ਰਾਹੀਂ ਟਰੈਕ ਕੀਤਾ। ਇੱਕ ਅਦਾਲਤੀ ਫਾਈਲਿੰਗ ਦੇ ਅਨੁਸਾਰ ਯੰਗਸਟਾਊਨ, ਨਿਊਯਾਰਕ ਵਿੱਚ ਘਰ ਦੀ ਵਾਪਸੀ ਦੀ ਯਾਤਰਾ ਤੇ ਡਰੋਨ ਦੇ ਚੈਸੀ ਤੋਂ ਇੱਕ ਪੈਕੇਜ ਲਟਕਿਆ ਹੋਇਆ ਦੇਖਿਆ ਗਿਆ ਸੀ। ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਜਗ੍ਹਾ-ਜਗ੍ਹਾ ਤੇ ਮੌਜੂਦ ਸੀ ਜਦੋਂ ਡਰੋਨ ਸ਼ੱਕੀਆਂ ਦੇ ਨੇੜੇ ਉਤਰਨ ਤੋਂ ਪਹਿਲਾਂ ਵਿਹੜੇ ਵਿੱਚ ਹੀ ਘੁੰਮਦਾ ਰਿਹਾ। ਜਾਂਚਕਰਤਾਵਾਂ ਨੇ ਕਿਹਾ ਕਿ ਪੈਕੇਜ ਵਿੱਚ ਲਗਭਗ ਸਾਢੇ ਛੇ ਪਾਉਂਡ ਯਾਨੀ ਕਿ ਤਿੰਨ ਕਿਲੋਗ੍ਰਾਮ ਡਰੱਗ M D M A ਮੌਜੂਦ ਸੀ, ਜਿਸ ਨੂੰ ਆਮ ਤੌਰ ਤੇ ਐਕਸਟਸੀ ਕਿਹਾ ਜਾਂਦਾ ਹੈ। ਸ਼ਿਕਾਇਤ ਵਿੱਚ ਕਿਹਾ ਗਿਆ ਕਿ ਘਰ ਦੀ ਤਲਾਸ਼ੀ ਲੈਣ ਤੇ ਕਈ ਡਰੋਨ ਅਤੇ ਕੰਟਰੋਲਰ ਮਿਲੇ, ਪਰ ਫਰਸ਼ ਤੇ ਗੱਦਿਆਂ ਨੂੰ ਛੱਡ ਕੇ ਲਗਭਗ ਕੋਈ ਫਰਨੀਚਰ ਨਹੀਂ ਦੇਖਿਆ ਗਿਆ। ਡਰੋਨਾਂ ਤੋਂ ਮਿਲੇ ਅੰਕੜਿਆਂ ਤੋਂ ਪਤਾ ਚੱਲਿਆ ਕਿ ਸਤੰਬਰ ਦੋ ਹਜ਼ਾਰ ਬਾਈ ਦੀ ਉਡਾਨ ਤੋਂ ਪਹਿਲਾਂ ਸਰਹੱਦ ਪਾਰ ਹੋਰ ਪੰਜ ਉਡਾਨਾਂ ਭਰੀਆਂ ਗਈਆਂ ਸਨ। ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਨਿਊਯਾਰਕ ਸਿਟੀ ਅਤੇ ਕੈਲੀਫੋਰਨੀਆ ਦੇ ਦੋ ਸ਼ੱਕੀ ਵਿਅਕਤੀਆਂ ਨੇ ਡਰੋਨ ਉਡਾਨਾਂ ਲਈ ਬਫੈਲੋ ਦੀ ਛੋਟੀ ਯਾਤਰਾ ਕੀਤੀ ਸੀ। ਨਿਊਯਾਰਕ ਸਿਟੀ ਨਿਵਾਸੀ ਬੁੱਧਵਾਰ ਨੂੰ ਡਰੱਗ ਅਤੇ ਸਾਜ਼ਿਸ਼ ਦੇ ਦੋਸ਼ਾਂ ਤੇ ਬਫੈਲੋ ਵਿੱਚ ਯੂਐਸ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਹੋਇਆ, ਜਿਸ ਨੂੰ ਬਾਅਦ ਵਿੱਚ ਬੌਂਡ ਤੇ ਰਿਹਾ ਕਰ ਦਿੱਤਾ ਗਿਆ।